ਹਾਂਜੀ, ਸਤਿ ਸ਼੍ਰੀ ਅਕਾਲ। ਤੇ ਅੱਜ ਆਂਟੀ ਹੁਣੀ ਲੈ ਕੇ ਆਇਆ ਸੋਲੀਆ।
ਮੇਰੇ ਪੁੱਤ ਨੂੰ ਪਤਾ ਲੱਗ ਗਿਆ ਕਿ ਇਹਦਾ ਨਾਂ ਕੀ ਹੈ।
ਹਾਂਜੀ, ਪਾਪਾ ਜੀ ਨੇ ਦੱਸਿਆ ਹੈ।
ਪਾਪਾ ਜੀ ਨੇ ਦੱਸਿਆ ਸੀਗਾ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾ ਰਹੇ ਹਾਂ ਕੱਚੇ ਚਣਿਆਂ ਦੀ ਸਬਜ਼ੀ ਤੇ ਨਵਪ੍ਰੀਤ ਨੂੰ ਇਹਦੇ ਨਾਂ ਦਾ ਪਤਾ ਚੱਲ ਗਿਆ ਵਾ, ਡੈਡੀ ਜੀ ਨੇ ਦੱਸ ਦਿੱਤਾ ਆ। ਛੋਟੇ ਛੋਟੇ ਬੱਚੇ ਜਿਹੜੇ ਅੱਜ ਕੱਲ੍ਹ ਦੀ ਜਨਰੇਸ਼ਨ ਹੈ, ਉਹਨਾਂ ਨੂੰ ਵੈਸੇ ਹੈ ਵੀ ਨਹੀਂਗਾ ਪਤਾ ਕਿ ਆਪਾਂ ਇਹਨੂੰ ਕੀ ਬੋਲਦੇ ਆ।
ਇਹ ਸੋਲੀਆ ਵਾ।
ਡੈਡੀ ਨੂੰ ਘੁਮਾ ਦੇ ਕੈਮਰਾ।
ਹਾਂਜੀ।
ਸੋਲੀਆ ਵਾ ਇਹ।
ਅੱਛਾ ਜੀ।
ਇਹ ਪੁੱਤ ਜਦੋਂ ਪਿਛਲੇ ਸਮੇਂ ਸੀ ਨਾ, ਤੇ ਉਦੋਂ ਆਪਾਂ ਜਿੱਦਾਂ ਹੁਣ ਦੁਕਾਨਾਂ ਤੋਂ ਲਿਆ ਲਿਆ ਕੇ ਚਣੇ ਬਣਾਉਂਦੇ ਆ, ਉਦੋਂ ਆਪ ਹੀ ਫਸਲ ਬੀਜਦੇ ਸੀ ਤੇ ਆਪ ਹੀ ਇੱਦਾਂ ਖੇਤੀ ਇਹਦੀ ਕਰਕੇ ਤੇ ਫਿਰ ਜਦੋਂ ਇੱਦਾਂ ਸਬਜ਼ੀ ਬਣਾਉਂਦੇ ਸੀ ਤੇ ਸਗੋਂ ਜ਼ਿਆਦਾ ਸਵਾਦ ਬਣਦੀ ਸੀ ਤੇ ਸਿਹਤ ਲਈ ਵੀ ਕਾਫੀ ਫਾਇਦੇਮੰਦ।
ਹਾਂਜੀ,
ਤੇ ਆਪਾਂ ਵੀ ਹੁਣ ਰਲ ਮਿਲ ਕੇ ਤੇ ਇਹਨੂੰ ਕੱਢਦੇ ਹਾਂ।
ਅੱਛਾ ਜੀ।
ਆਹ ਵੇਖਣਾ ਤੂੰ ਕਦੀ ਕੱਢੇ?
ਹਾਂਜੀ। ਨਹੀਂ, ਮੈਂ ਨਹੀਂ ਕੱਢੇ ਉੱਦਾਂ।
ਨਹੀਂ ਕੱਢੇ। ਹੁਣ ਜਦੋਂ ਆਪਾਂ ਇਹਨਾਂ ਨੂੰ ਇੱਦਾਂ ਕੱਢਣਾ ਵਾ ਨਾ, ਤੇ ਇਸ ਤਰ੍ਹਾਂ
ਸ਼ਾਇਦ ਪਟਾਕੇ ਵੀ ਵੱਜਦੇ।
ਪਟਾਕੇ ਇਹ ਵੇਖੀ ਦੋ ਦੋ ਵੇਖ ਕਿੰਨੇ ਵਧੀਆ ਨਾ।
ਹਾਂਜੀ।
ਪਟਾਕੇ ਜਿਹੜੇ ਖਾਲੀ ਹੋਣਗੇ ਉਹਨਾਂ ਦੇ ਪਟਾਕੇ ਵੱਜਣੇ ਆ।
ਆਹ ਵੇਖੋ।
ਨਹੀਂ,
ਜੇ ਕਾਲੇ ਹੁੰਦੇ ਤੇ ਉਹ ਜ਼ਿਆਦਾ ਫਲ ਹੋਣਾ ਹੈ।
ਡੈਡੀ ਕਹਿੰਦੇ ਜੇ ਕਾਲੇ ਹੁੰਦੇ ਤੇ ਉਹ ਜ਼ਿਆਦਾ ਫਲ ਹੋਣਾ ਸੀਗਾ।
ਇਹ ਚਿੱਟੇ ਚਣੇ।
ਆਹ ਵੇਖੋ, ਵੱਜ ਗਏ।
ਵੱਜ ਗਏ। ਚੱਲ ਨਾਲੇ ਆਪਾਂ ਹੁਣ ਇਹਦਾ ਕੀ ਕਹਿੰਦੇ ਹੁੰਦੇ ਆ ਕਿ ਸਬਜ਼ੀ ਬਣਾਉਂਦੇ, ਚਣੇ ਵਿੱਚੋਂ ਕੱਢਦੇ ਆ ਤੇ ਨਾਲੇ ਤੁਸੀਂ ਇੰਜੋਏ ਕਰੋ ਮੇਰੇ ਨਾਲ ਹੈਲਪ ਕਰਕੇ ਹੈ।
ਹਾਂਜੀ। ਹਾਂਜੀ।
ਤੇ ਬਾਕੀ ਸਬਜ਼ੀ ਬਣਾ ਕੇ ਆਪਾਂ ਬਾਕੀ ਵੀਡੀਓ ਸ਼ੇਅਰ ਕਰਦੇ ਆ। ਚਣੇ ਕੱਢਣ ਦੀ ਹੋ ਗਈ ਹੈ ਤਿਆਰੀ ਤੇ ਹੁਣ ਫਟਾਫਟ ਕੱਢ ਕੇ ਆਪਾਂ ਬਾਕੀ ਦੀ ਜਿਹੜੀ ਹੈ ਸਬਜ਼ੀ ਕਰਦੇ ਹਾਂ ਛੇਤੀ ਤੋਂ ਛੇਤੀ ਰੈਡੀ। ਚਣੇ ਆਪਣੇ ਨਿਕਲ ਚੁੱਕੇ ਆ, ਟੱਬ ਜ਼ਿਆਦਾ ਵੱਡਾ ਲੇਕਿਨ ਲੱਗਦਾ ਕਿ ਦੋ ਕੌਲੀਆਂ ਦੇ ਕਰੀਬ ਹੋ ਹੀ ਜਾਣਗੇ। ਹਾਂ, ਸ਼ਾਇਦ ਮੇਰਾ ਅੰਦਾਜ਼ਾ ਬਿਲਕੁਲ ਸਹੀ ਆ, ਇੱਕ ਦੋ ਕੌਲੀ ਦੇ ਕਰੀਬ ਹੋ ਚੁੱਕੇ ਆ। ਤੇ ਹੁਣ ਆਪਾਂ ਇਹਨਾਂ ਨੂੰ ਵੇਖ ਲੈਂਦੇ ਹਾਂ, ਸਾਂਟੀ ਕਰ ਲੈਂਦੇ ਕਰਕੇ ਇਹ ਤੋਂ ਬਾਅਦ 'ਚ ਕਰ ਲੈਂਦੇ ਹਾਂ ਮਿਰਚਾਂ ਗੰਢਿਆਂ ਗੁੰਡਿਆਂ ਦੀ ਤਿਆਰੀ। ਅਦਰਕ ਜਿਹੜਾ ਆਪਣਾ ਘਰ ਦਾ, ਹਲਦੀ ਘਰ ਦੀ, ਅਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਨਾਲ ਧੋ ਕੇ ਸਾਫ਼ ਕਰ ਲੈਂਦੇ ਹਾਂ। ਚਣਿਆਂ ਨੂੰ ਵੀ ਚੰਗੀ ਤਰ੍ਹਾਂ ਆਪਾਂ ਕਰ ਲਿਆ ਸੀਗਾ ਸਾਫ਼। ਅਤੇ ਹੁਣ ਆਪਾਂ ਇਹਨਾਂ ਨੂੰ ਡੰਡੇ ਕੁੰਡੇ ਲਵਾਂਗੇ ਕੁੱਟ, ਹਰੀਆਂ ਮਿਰਚਾਂ ਵੀ ਪਾਵਾਂਗੇ ਨਾਲ, ਲਾਲ ਮਿਰਚਾਂ, ਪਿਆਜ਼, ਬਰੀਕ ਬਰੀਕ ਸਾਰਾ ਕੁਛ ਕੱਟ ਕੇ ਅਤੇ ਆਪਾਂ ਚੱਟੂ ਮੁੰਗਲੇ ਦੇ ਵਿੱਚ ਹੀ ਕੁੱਟ ਲੈਣਾ ਆ। ਮਿਕਸੀ ਦਾ ਜਿਹੜਾ ਇਹਦੇ ਵਿੱਚ ਆਪਾਂ ਬਿਲਕੁਲ ਵੀ ਵਰਤੋਂ ਨਹੀਂ ਗੀ ਕਰਨੀ ਹੈਗੀ। ਇਹਦਾ ਜਿਹੜਾ ਸਵਾਦ ਆ ਬਿਲਕੁਲ ਅਲੱਗ ਤਰੀਕੇ ਨਾਲ ਆਉਂਦਾ ਆ, ਕਿਉਂਕਿ ਸਾਰਾ ਕੁਝ ਨੈਚੁਰਲ ਤਰੀਕੇ ਨਾਲ ਬਣ ਰਿਹਾ ਆ। ਮਸਾਲਾ ਆਪਣਾ ਹੋ ਚੁੱਕਿਆ ਤਿਆਰ ਅਤੇ ਕੌੜਾ ਤੇਲ ਪਾ ਕੇ ਸਰ੍ਹੋਂ ਦਾ ਇਹਦੇ ਵਿੱਚ ਪਾਵਾਂਗੇ ਤੇਜ਼ ਪੱਤਾ, ਦਾਲਚੀਨੀ ਅਤੇ ਨਾਲ ਦੀ ਨਾਲ ਆਪਾਂ ਜਿਹੜਾ ਰੈਡੀ ਕੀਤਾ ਆਪਣਾ ਜਿੰਨਾ ਵੀ ਮਟੀਰੀਅਲ ਆ ਉਹ ਸਾਰਾ ਇਹਦੇ ਵਿੱਚ ਪਾ ਦਿੰਦੇ ਹਾਂ। ਇਹ ਜਿਹੜਾ ਸੋਲੀਆ ਆ, ਇਹਨੂੰ ਅੱਗ ਦੇ ਉੱਪਰ ਭੁੰਨ ਕੇ ਜਦੋਂ ਖਾਂਦੇ ਆ ਤਾਂ ਬੜਾ ਮਿੱਠਾ ਲੱਗਦਾ ਆ। ਉਹ ਵੀ ਛੱਲੀਆਂ ਦੀ ਤਰ੍ਹਾਂ ਭੁੰਨ ਕੇ ਖਾਣਾ ਚਾਹੀਦਾ ਆ, ਉਹਦਾ ਵੀ ਅਲੱਗ ਸਵਾਦ ਹੁੰਦਾ ਆ। ਬਾਕੀ ਆਪਣਾ ਮਸਾਲਾ ਜਿਹੜਾ ਹੁਣ ਭੁੱਜਣ ਲੱਗ ਗਿਆ ਆ ਅਤੇ ਜਦੋਂ ਥੋੜ੍ਹਾ ਥੋੜ੍ਹਾ ਤੇਲ ਛੱਡਦਾ ਹੈ, ਨਾਲ ਹੀ ਆਪਾਂ ਇਹਦੇ ਵਿੱਚ ਮਸਾਲੇ ਜਿਹੜੇ ਪਾ ਦਿੰਦੇ ਹਾਂ। ਮਸਾਲੇ ਬੜੇ ਬੇਸਿਕ ਜਿਹੇ ਆ, ਕੋਈ ਵੀ ਆਪਾਂ ਵੱਖਰਾ ਮਸਾਲਾ ਇਹਦੇ ਵਿੱਚ ਨਹੀਂ ਪਾਉਣਾ, ਸਿੰਪਲ ਅਤੇ ਸਾਦੀ ਸਬਜ਼ੀ ਬਣਾਉਣੀ ਆ।
ਹਰੇ ਆਪਣੀ ਟਮਾਟਰ ਜਿਹੜੀ ਇਹਦੀ ਪੇਸਟ ਆਪਾਂ ਬਣਾ ਲਈਏ ਚਿੱਟੂ ਮੂੰਗਲੇ ਦੇ ਵਿੱਚ, ਉਹ ਵੀ ਨਾਲ ਹੀ ਹੁਣ ਪਾ ਦਿੰਦੇ ਹਾਂ। ਇਹਦੇ ਵਿੱਚ ਹਲਦੀ, ਲਾਲ ਮਿਰਚ, ਹਰੀ ਮਿਰਚ ਅਤੇ ਅਦਰਕ ਵਗੈਰਾ ਜਿਹੜਾ ਨਾਲ ਹੀ ਪੈ ਚੁੱਕਾ ਆ। ਹੁਣ ਇਹਦੇ 'ਚ ਸਿਰਫ ਆਪਾਂ ਪਾਵਾਂਗੇ ਲੋੜ ਦੇ ਅਨੁਸਾਰ ਲੂਣ ਪਾਵਾਂਗੇ, ਫਿਰ ਨਾਲ ਗਰਮ ਮਸਾਲਾ ਪਾਵਾਂਗੇ ਅਤੇ ਨਾਲ ਹੀ ਇਹਦੇ ਆਪਾਂ ਹਲਦੀ ਜਿਹੜੀ ਪਹਿਲਾਂ ਪੈ ਚੁੱਕੀ ਆ। ਇਸ ਤੋਂ ਬਾਅਦ ਕੋਈ ਵੀ ਮਸਾਲੇ ਨਹੀਂ ਪਾਉਣੇ ਹੈਗੇ। ਲੋੜ ਪੈਣ 'ਤੇ ਜਿਹੜੀ ਆਪਾਂ ਡਾਈਜੈਸਟ ਹੋ ਜਾਂਦੀ ਆ, ਸਿਸਟਮ ਆਪਣਾ ਵਧੀਆ ਰਹਿੰਦਾ ਆ ਪੇਟ ਦਾ। ਅਤੇ ਥੋੜ੍ਹੀ ਜਿਹੀ ਇਹਦੇ ਵਿੱਚ ਹੋ ਸਕੇ ਤਾਂ ਹਿੰਗ ਜਿਹੜੀ ਜ਼ਰੂਰ ਪਾਉਣੀ ਚਾਹੀਦੀ ਮਸਾਲੇ 'ਚ। ਮੈਂ ਅੱਜ ਪਾਈ ਨਹੀਂ, ਮੇਰੇ ਕੋਲ ਹੈ ਨਹੀਂ ਸੀਗੀ। ਬਾਕੀ ਆਪਾਂ ਹੁਣ ਮਸਾਲਾ ਜਿਹੜਾ ਆਪਣਾ ਪੂਰੀ ਤਰ੍ਹਾਂ ਐਨ ਨਜ਼ਾਰੇ ਨਾਲ ਜਿਹੜਾ ਭੁੱਜ ਚੁੱਕਿਆ ਸੀਗਾ ਅਤੇ ਉਹਦੇ ਵਿੱਚ ਪਾ ਦਿੱਤੇ ਹੁਣ ਆਪਾਂ ਆਪਣੇ ਚਣੇ, ਹਰੇ ਚਣੇ, ਸੋਲੀਆ। ਅਤੇ ਹੁਣ ਆਪਾਂ ਇਹਨੂੰ ਸੀਟੀ ਨਹੀਂ ਗੀ ਮਰਵਾਉਣੀ, ਇੱਦਾਂ ਹੀ ਮਤਲਬ ਕਿ ਖੁੱਲ੍ਹੇ ਢੱਕਣ ਬਸ ਉੱਪਰ ਰੱਖਿਆ ਹੋਇਆ, ਇਸੇ ਤਰ੍ਹਾਂ ਹੀ ਇਹਨੂੰ ਬਣਾਉਣਾ ਆ। ਅਤੇ ਨਾਲ ਦੀ ਨਾਲ ਆਪਾਂ ਬਣਾਵਾਂਗੇ ਹੁਣ ਮੂੰਗਰੇ ਅਤੇ ਉਹਦੇ ਵਿੱਚ ਪਾ ਕੇ ਪੁਦੀਨਾ, ਨਮਕ, ਹਰੀ ਮਿਰਚ, ਮਸਾਲਾ ਅਤੇ ਇਹਦੇ ਵਿੱਚ ਆਪਾਂ ਇਹ ਸਾਰਾ ਸਮਾਨ ਪਾ ਕੇ ਅਤੇ ਚਟਨੀ ਜਿਹੜੀ ਕੁੱਟ ਲੈਂਦੇ ਹਾਂ। ਚਟਣੀ ਇਹ ਵੀ ਬੜੀ ਸਵਾਦ ਲੱਗਦੀ ਹੈ ਸਬਜ਼ੀ ਦੇ ਨਾਲ, ਹਰਿਆ ਭਰਿਆ ਸਾਰਾ ਕੁਝ ਵਧੀਆ, ਫਾਈਬਰ ਵਧੀਆ ਅਤੇ ਬੱਚੇ ਵੀ ਸਵਾਦ ਨਾਲ ਖਾ ਲੈਂਦੇ ਆ, ਕਿਉਂਕਿ ਚਟਣੀ ਜਿਹੜੀ ਆ ਵੈਸੇ ਵੀ ਇਹਦੇ ਨਾਲ ਰੋਟੀ ਖਾਧੀ ਜਾਵੇ, ਨਾਲ ਥੋੜ੍ਹੀ ਜਿਹੀ ਮੱਖਣੀ ਹੋਵੇ ਤਾਂ ਕਿਆ ਗੱਲਾਂ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ 2 ਚਮਚ ਦਹੀਂ ਪਾਏ ਆ ਵੀ ਮਿਕਸ ਕਰਕੇ ਅਤੇ ਚਟਣੀ ਹੋ ਚੁੱਕੀ ਹੈ ਆਪਣੀ ਰੈਡੀ। ਨਾਲ ਦੀ ਨਾਲ ਆਪਾਂ ਬਣਾਵਾਂਗੇ ਗਰਮ ਗਰਮ ਤੰਦੂਰੀ ਫੁਲਕੇ। ਇਹਨਾਂ ਗਰਮ ਗਰਮ ਤੰਦੂਰੀ ਫੁਲਕਿਆਂ ਦੇ ਨਾਲ ਜਦੋਂ ਗਰਮ ਗਰਮ ਇਸੇ ਤਰ੍ਹਾਂ ਸਬਜ਼ੀ ਅਤੇ ਚਟਣੀ ਮਿਲਦੀ ਆ, ਕਿਆ ਹੀ ਗੱਲਾਂ ਕਰਨ ਦੀਆਂ। ਅਤੇ ਤੁਸੀਂ ਵੀ ਟਰਾਈ ਕਰਨਾ ਘਰੇ ਆਪਣੇ। ਮਿਹਨਤ ਕਰਨ ਤੋਂ ਬਾਅਦ 'ਚ ਸਾਰਾ ਕੁਛ ਹੋ ਗਿਆ ਤਿਆਰ ਅਤੇ ਆਪਾਂ ਹੁਣ ਪਾ ਕੇ ਥਾਲੀ ਦੇ ਵਿੱਚ ਸਾਰਾ ਕੁਛ ਅਤੇ ਫਿਰ ਵੇਖਦੇ ਹਾਂ ਕਿ ਕਿੱਦਾਂ ਦਾ ਸਵਾਦ ਆ। ਵੀਡੀਓ ਬਣਾਉਂਦੇ ਬਣਾਉਂਦੇ ਕਾਫੀ ਸਮਾਂ ਹੋ ਚੁੱਕਾ ਆ ਅਤੇ ਹਨੇਰਾ ਵੀ ਹੋ ਚੁੱਕਾ ਵਾ ਅਤੇ ਲੇਕਿਨ ਹੁਣ ਆਪਣਾ ਸਾਰਾ ਕੁਛ ਬਣ ਕੇ ਹੋ ਚੁੱਕਾ ਹੈ ਰੈਡੀ। ਚਟਣੀ ਆਪਾਂ ਇੱਕ ਕੌਲੀ ਵਿੱਚ ਪਾ ਲਈ ਹੈ ਅਤੇ ਨਾਲ ਦੀ ਨਾਲ ਪਾਇਆ ਦਹੀਂ, ਹਰੀ ਮਿਰਚ ਅਤੇ ਨਾਲ ਅਚਾਰ। ਸਬਜ਼ੀ ਕਾਫੀ ਵਧੀਆ ਬਣੀ ਆ, ਵੇਖਣ ਨੂੰ ਵਧੀਆ ਲੱਗ ਰਹੀ, ਨਾਲ ਤੰਦੂਰੀ ਫੁਲਕੇ, ਵਾਹ ਜੀ ਵਾਹ, ਨਾਲ ਲੱਸੀ ਦਾ ਗਲਾਸ। ਬਸ ਹੁਣ ਜਿਹੜਾ ਵੀ ਭੈਣ ਭਰਾ ਇਹ ਥਾਲੀ ਮਤਲਬ ਖਾਣ ਵਾਲਾ ਹੈ, ਲਗਭਗ ਤੇ ਮੈਂ ਹੀ ਟੇਸਟ ਕਰਨ ਵਾਲੀ ਹਾਂ। ਜਿੰਨਾ ਸਮਾਂ ਲੱਗਿਆ ਰੋਟੀ ਬਣਾਉਣ 'ਤੇ, ਹੁਣ ਜਦੋਂ ਖਾਣਾ ਹੈ ਤਾਂ ਉਨਾ ਹੀ ਸਵਾਦ ਬਹੁਤ ਵਧੀਆ ਆਉਣਾ, ਕਿਉਂਕਿ ਭੈਣ ਭਰਾ ਕਾਫੀ ਲਾਗੋਂ ਹੈਲਪ ਕਰਨ ਵਾਲੇ ਹੈਗੇ ਆ। ਅਤੇ ਬਹੁਤ ਹੀ ਲਾਜਵਾਬ ਖਾਣਾ ਬਣ ਕੇ ਹੋ ਚੁੱਕਾ ਹੈ ਤਿਆਰ। ਤੁਸੀਂ ਵੀ ਆਪਣੇ ਘਰ ਇਸੇ ਤਰ੍ਹਾਂ ਟਰਾਈ ਕਰ ਸਕਦੇ ਹੋ। ਜਦੋਂ ਮੈਂ ਖਾਣਾ ਬਣਾਇਆ ਸੀਗਾ, ਨਾਲ ਦੀ ਨਾਲ ਮੈਂ ਆਪਣਾ ਮੋਬਾਈਲ ਦੇ ਵਿੱਚ ਪਾਠ ਵੀ ਲਾ ਕੇ ਰੱਖਿਆ ਸੀਗਾ। ਜਦੋਂ ਆਪਾਂ ਇਸ ਤਰ੍ਹਾਂ ਖਾਣਾ ਬਣਾਉਂਦੇ ਹਾਂ ਤਾਂ ਸਾਨੂੰ ਨਾਲ ਦੀ ਨਾਲ ਗੁਰਬਾਣੀ ਜਿਹੜੀ ਆ ਉਹ ਜ਼ਰੂਰ ਲਾਉਣੀ ਚਾਹੀਦੀ ਆ। ਖਾਣਾ ਜਿਹੜਾ ਹੋਰ ਵੀ ਆਪਣੇ ਮਤਲਬ ਖਾਣ ਵਾਸਤੇ ਪ੍ਰਭਾਵਸ਼ਾਲੀ ਹੁੰਦਾ, ਪਰਮਾਤਮਾ ਦਾ ਨਾਮ ਲੈਂਦੇ ਜਦੋਂ ਚੀਜ਼ ਬਣਾਉਂਦੇ ਬਹੁਤ ਸਵਾਦ ਬਣਦੀ ਆ। ਜਿੰਨੀਆਂ ਵੀ ਮੈਂ ਚੀਜ਼ਾਂ ਬਣਾਈਆਂ, ਚਟਨੀ ਬਣਾਈ, ਲੱਸੀ ਬਣਾਈ, ਸਬਜ਼ੀ, ਕਿਸੇ ਵਿੱਚ ਦੁਬਾਰਾ ਮੈਨੂੰ ਕੁਝ ਵੀ ਚੀਜ਼ ਪਾਉਣ ਦੀ ਜ਼ਰੂਰਤ ਨਹੀਂ ਪਈ। ਪਰਮਾਤਮਾ ਵੱਲੋਂ ਇੰਨਾ ਸੋਹਣਾ ਵਧੀਆ ਸਵਾਦ, ਹਰ ਇੱਕ ਚੀਜ਼ ਪੂਰੀ ਤਰ੍ਹਾਂ ਪਰਫੈਕਟ ਹੈ ਅਤੇ ਬਹੁਤ ਹੀ ਲਾਜਵਾਬ ਆ। ਹੁਣ ਅੱਗੇ ਸੀਜ਼ਨ ਆ।
ਨਾਲੇ ਪਰਮਾਤਮਾ ਵੱਲੋਂ ਸਾਡੀ ਤਾਈ ਨੂੰ ਇੱਕ ਜਿੱਦਾਂ ਕਿਚਨ ਸ਼ੈਫ ਦਾ ਨਾ ਮਿਲਿਆ ਹੁੰਦਾ ਅਵਾਰਡ ਇਦਾਂ ਵਾ।
ਨਹੀਂ ਦੇਗਾ।
ਬਹੁਤ ਹੀ ਸਵਾਦਿਸ਼ਟ ਖਾਣਾ ਬਣਾਉਂਦੇ, ਬਹੁਤ ਹੀ ਜ਼ਿਆਦਾ।
ਇਹਨਾਂ ਬੱਚਿਆਂ ਨੂੰ ਜ਼ਿਆਦਾਤਰ ਸਵਾਦ ਲੱਗਦੀਆਂ ਸੀਗੀਆਂ ਤਲੀਆਂ ਚੀਜ਼ਾਂ, ਤੇ ਮੈਂ ਉਹ ਆਪਣੇ ਚੈਨਲ 'ਤੇ ਅਪਲੋਡ ਵੀ ਨਹੀਂ ਕੀਤੀਆਂ। ਮੈਨੂੰ ਲੱਗਦਾ ਕਿ ਸਾਨੂੰ ਕਾਫੀ ਜਿਹੜੇ ਲੋਕ ਆ, ਹਰ ਇੱਕ ਕਿਸੇ ਨਾ ਕਿਸੇ ਪ੍ਰੋਬਲਮ ਤੋਂ ਜਿਹੜੇ ਪਰੇਸ਼ਾਨ ਆ, ਤੇ ਜਿਹੜੀਆਂ ਚੀਜ਼ਾਂ ਖਾਣ ਵਾਸਤੇ ਸਹੀ ਆ, ਮੈਂ ਖਾਸ ਕਰਕੇ ਉਹੀ ਚੈਨਲ 'ਤੇ ਲਿਆਉਣ ਦੀ ਕੋਸ਼ਿਸ਼ ਕਰੂੰਗੀ। ਹੁਣ ਇਹਦਾ ਸੀਜ਼ਨ ਆ ਜਿਵੇਂ ਕਿ, ਆਪਾਂ ਸਾਰਿਆਂ ਨੂੰ ਲਿਆ ਕੇ ਤੇ ਇਹ ਵਾਲੀ ਸਬਜ਼ੀ ਜ਼ਰੂਰ ਬਣਾਉਣੀ ਚਾਹੀਦੀ।